ਸਤਿ ਸ਼੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋਂ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਭਰਾਵੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ। ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕਰਿਆ, ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ। ਅੱਜ ਪਹੁੰਚੇ ਸੋ ਮਾਨਸਾ ਮੰਡੀ 28/3/2025, ਦਿਨ ਸ਼ੁੱਕਰਵਾਰ, ਹਰ ਸ਼ੁੱਕਰਵਾਰ ਲੱਗਦੀ ਹੈ। ਦਿਖਾਉਣਾ ਤੁਹਾਨੂੰ ਟੌਪ ਦੇ ਨਗੀਨੇ ਤੇ ਆ ਜਾਓ ਮਿਲਦੇ ਹਾਂ ਸੱਜਣੋਂ ਮੰਡੀ 'ਚ, ਕੀ ਬਣਦਾ, ਕੀ ਰੇਟ ਰਹਿੰਦਾ, ਕੀ ਗੱਲਬਾਤ ਹੈ, ਕਿੰਨਾ ਕੁ ਗਾਹਕ ਆਉਂਦਾ ਅੱਜ। ਆ ਜਾਓ ਮਿਲਦੇ ਹਾਂ ਸੱਜਣੋਂ। ਮੈਂ ਸੱਜਣੋਂ ਤੁਹਾਨੂੰ ਪਹਿਲੀ ਝੋਟੀ ਦਿਖਾਉਣਾ, ਟੌਪ ਕਲਾਸ
ਪਹਿਲੇ ਹੈ ਜੀ।
ਜ਼ਿਮੀਂਦਾਰ ਦੀ ਮੱਝ ਆਮ
ਇਹਦਾ ਮੁੱਲ 1,45,000 ਹੈ।
ਟੌਪ ਦਾ ਨਗੀਨਾ ਹੀ ਆ।
ਮੌਕੇ ਤੇ
ਮੁੱਠੀ ਵਾਲਾ ਥਣ ਲੱਗਿਆ ਗਿੱਠ ਗਿੱਠ ਤੇ, ਗਿੱਠ ਦਾ ਵੀ ਫੁੱਟ ਹੀ ਹੈ।
ਦੱਸੀ ਮੋਬਾਈਲ ਨੰਬਰ।
89502 99 502 12496।
ਪੁੱਛਾਂਗੇ ਬਾਈ ਨੂੰ ਕਿੰਨਾ ਚਿਰ ਹੋ ਗਿਆ ਸੂਈ। ਮੁੱਠੀ ਵਾਲਾ ਥਣ ਲੱਗਿਆ ਪੂਰਾ ਟੌਪ ਦਾ, ਕੱਟੀ ਹੈ ਜੇ। ਉਹ ਬਾਬਾ 3 ਕੁ ਸਾਲ ਦੀ ਯਾਰ ਮਤਲਬ ਨਾ, ਕਿ 4 ਸਾਲ ਦੀ ਹੋ ਗਈ,
ਨਹੀਂ, 4 ਦੀ ਦੇਣੀ ਹੈ, 2.75 ਸਾਲ ਦੀ ਹੈ ਇਹ।
ਛੋਟੀ ਉਮਰ ਦੀ ਹੈ ਨਾ।
ਹਾਂ,
ਝੋਟੀ ਬਹੁਤ ਟੌਪ ਕਲਾਸ ਆ ਬਾਈ ਦੀ, ਨਰਮ ਵੀ ਬਹੁਤ ਹੈ।
ਉਹ ਰੱਸਾ ਤੇ ਲਾਇਆ
ਉਹ ਬੱਚਾ ਹੋਏ।
ਉਹ ਚੈੱਕ ਕਰੋ ਯਾਰ, ਲੇਵੇ ਰੂਵੇਲ ਦਾ ਕੰਡੇ ਕੱਢ ਰੱਖਿਆ ਕਰਮ ਵਾਲੀ ਨੇ। ਸਵਾ ਮਹੀਨੇ ਦੀ ਸੂਈ ਹੈ। 1,45,000 ਰੇਟ ਆ ਇਹਦਾ, ਬਾਕੀ ਮਾਣ ਤਾਣ ਹੋ ਜੂ। 14 ਕਿਲੋ ਦੁੱਧ ਹੈ। ਦੁੱਧ ਬਾਬਾ 14 ਕਿਲੋ ਹੈ, 13 ਕਿਲੋ।
13 13 ਜੀ ਵੈਸੇ ਹੈ 14, ਆਪਾਂ 13 ਕਰਕੇ ਦਿੰਨੇ ਆ।
ਚਲ ਇਹ ਵੀ ਗੱਲ ਸਹੀ ਹੈ ਨਾ।
ਹਾਂਜੀ,
ਝੋਟੀ ਬਾਈ ਦੀ ਬਹੁਤ ਟੌਪ ਕਲਾਸ ਆ ਯਾਰ। ਬਾਕੀ ਨੰਬਰ ਪੁੱਛਦਾ ਬਾਈ ਨੂੰ। ਬਾਈ ਨੰਬਰ ਦੱਸੀ ਝੋਟੀ ਦਾ।
99502 12496।
99502 12496। ਪਿੰਡ ਕਿਹੜਾ ਦੱਸੇ? ਰੱਤਾ। ਪਿੰਡ ਕਿਹੜਾ?
ਪਿੰਡ ਖਰਕਾਂ ਜੀ,
ਖਰਕਾਂ। ਖਰਕਾਂ ਜ਼ਿਲ੍ਹਾ
ਜ਼ਿਲ੍ਹਾ ਕੈਥਲ।
ਕੈਥਲ ਹਰਿਆਣਾ ਜੀ।
ਕੈਥਲ। ਦੂਰੋਂ ਬਹੁਤਾ ਬਾਈ ਹਰਿਆਣੇ ਚੋਂ ਨਾ। ਹਰਿਆਣੇ ਦੀ ਝੋਟੀ ਰਲਦੀ ਨਹੀਂ ਯਾਰ ਤੇਰੀ।
ਗੋਲਾ ਚੀਕਾ।
ਆਹ ਵੀ ਤੇਰੀ ਆ, ਆਹ ਵੀ ਤੁਹਾਡੀ ਆ।
ਹਾਂਜੀ, ਇਹ ਗੱਬਣ ਬਾਖੜਾ ਜੀ।
ਇੱਕ ਆ ਗਈ ਬਾਈਆਂ ਕੋਲੇ,
ਇਹ ਗੱਬਣ ਬਾਖੜਾ ਜੀ।
3 ਮਹੀਨੇ ਕੀ ਗੱਭਣ ਹੈ ਬਈ।
ਹਾਂਜੀ,
3 ਮਹੀਨੇ ਦੀ ਗੱਭਣ ਹੈ।
ਬੱਚਾ ਤਲਾ ਕਟੜਾ ਉਹ ਬੜਾ।
ਆਹ ਕਟੜਾ।
ਝੋਟੀ ਇਹ ਵੀ ਚੰਗੀ ਆ ਬਾਈਆਂ ਦੀ। ਮੱਝ ਹੀ ਹੈ, ਸਿੰਗ ਥੋੜਾ ਜਿਹਾ ਖੁੱਲਾ ਹੈ, ਗੁੰਡਾ। ਇਹ 3 ਮਹੀਨੇ ਦੀ ਗੱਭਣ ਬਾਈ, 3 ਦੀ।
ਹਾਂਜੀ, 3 ਮਹੀਨੇ ਦੀ ਚੈੱਕ ਪਾਸ ਹੈ ਵੀਰੇ।
ਕਿੰਨਾ ਦੁੱਧ ਆ ਬਾਈ ਹੁਣ?
ਦੁੱਧ 10 ਕਿਲੋ ਜੀ।
ਇਹ ਤਾਂ ਸੱਜਰੀ ਇਹਨਾਂ ਲਈ ਫਿਰਦੀ ਹੈ।
ਹਾਂਜੀ,
ਸੂਈ ਕਿੰਨੇ ਦਿਨ ਦੀ ਹੈ?
ਆਹ ਦੇਖ ਲਓ ਜੀ, 5 ਕੁ ਮਹੀਨੇ ਦੀ ਹੋਊਗੀ ਸੂਈ।
5 ਕੁ ਮਹੀਨੇ ਦੀ ਹੋ ਗਈ ਨਾ। ਮਗਰ ਕੱਟਾ,
ਹਾਂਜੀ ਹਾਂਜੀ, ਪਿੱਛੇ ਕੱਟਾ।
ਹਾਂ, 5 ਮਹੀਨੇ ਦੀ ਹੈ ਜੀ।
ਮਗਰ ਕੱਟਾ। ਇਹਦਾ ਕੀ ਰੇਟ ਆ ਬਾਈ?
ਇਹਦਾ ਮੁੱਲ ਹੈ ਜੀ 1.5, ਦੇ ਦਾਂਗੇ 98,000 ਦੇ।
ਚੱਲ ਰੇਟ ਤਾਂ ਹੋ ਜਾਂਦਾ, ਜਾਨਵਰ ਪਸੰਦ ਆ ਜੇ ਹਨਾ। ਰੇਟ ਦਾ ਕੋਈ ਚੱਕਰ ਹੁੰਦਾ। ਮੱਝਾਂ ਬਾਈਆਂ ਕੋਲੇ ਦੋ ਆ ਤੇ ਦੋਨੇ ਟੌਪ ਕਲਾਸ ਆ। ਝੋਟੀ ਬਹੁਤ ਚੰਗੀ ਹੈ।
ਨਾ ਜੀ, ਆਹ ਤਾਂ ਸਵਾ ਦੁੱਧ ਵਾਲੇ ਡੰਗਰ ਨੇ ਸਾਰੇ ਯਾਰ।
ਚਾਰ ਮੱਝਾਂ ਬਾਈਆਂ ਕੋਲੇ, ਚਾਰੇ ਨਰਮ ਹੈ।
ਹਾਂ ਬਈ, ਦੁੱਧ ਵਾਲੇ ਡੰਗਰ ਨੇ।
ਆਹ ਦੇਖੋ, ਫੁੱਟ ਫੁੱਟ ਦਾ ਫਰਕ ਆ ਥਣਾਂ ਦਾ। ਇਹ ਕਿੰਨਵਾਂ ਸੂਆ ਤਾਂ ਇਹ?
ਹਾਂਜੀ ਹਾਂਜੀ, ਤੀਸਰੇ ਜੀ।
ਤੀਜੇ। ਇਹਨੂੰ ਕਿੰਨਾ, ਇਹ ਵੀ ਸੂਈ 2-2.5 ਮਹੀਨੇ ਦੇ ਹੋਊ ਨਾ?
ਹਾਂਜੀ, ਹਾਂ ਹੈਗੀ ਆ 1.5 ਕੁ ਮਹੀਨੇ ਦੀ ਸੂਈ।
1.5 ਮਹੀਨੇ ਦੀ ਸੂਈ। ਇੱਥੋਂ ਜਗ੍ਹਾ ਲੇਵਾ ਇਹਦਾ ਵੀ ਪਟਵਾਲ ਵਰਗਾ। ਇਹਦਾ ਕੀ ਰੇਟ ਤਾਂ?
ਹਾਂਜੀ, ਇਹਦਾ ਰੇਟ 1,05,000 ਜੀ।
ਇਹਦਾ ਕੀ ਰੇਟ ਹੈ? ਦੁੱਧ ਇਹਦਾ ਕਿੰਨਾ?
ਦੁੱਧ ਦੇ ਥੱਲੇ ਆ 14 ਕਿਲੋ, ਆਪਾਂ 13 ਹੀ ਕਹੇ, ਕਿਲੋ ਘੱਟ ਦੱਸਣਾ ਆਪਾਂ।
ਹਾੜੀ ਵਾਲਾ ਤੋਹਫਾ ਹੀ ਆ ਜਮਾਂ।
ਹਾਂਜੀ,
ਇਹਦੀਆਂ ਮੱਝਾਂ ਹਾੜੀ ਤੇ ਝੋਨਾ ਨਾਲ ਲਵਾ ਦੇਣਗੀਆਂ।
ਮੈਂ ਜੋ ਮੈਂ ਬਾਹਰ ਨਹੀਂ ਯਾਰ।
ਆ ਗਿਆ ਬੱਚਾ ਇਹਦਾ। ਇੱਕ ਆ ਗਈ ਤਾਂ ਹੈ ਨਾ।
ਆਹ ਤਾਜੀ ਸੂਈ ਹੈ।
ਇਹਨੂੰ ਥੋੜੇ ਦਿਨ ਹੀ ਹੋਇਆ ਨਾ।
ਹਾਂਜੀ, ਇਹਨੂੰ ਹੋ ਗਿਆ 15-16 ਦਿਨ ਹੋ ਗਏ ਸੂਈ ਨੂੰ।
ਕੈ ਦਿਨ ਹੋ ਗਏ ਸੂਈ ਨੂੰ? ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਇਹਦੇ ਤਾਂ।
ਹਾਂਜੀ, ਇਹ ਪਾਲਾ ਬਹੁਤ ਥੋੜੀ ਹੈ। ਹਾਂਜੀ, ਚੁਆਈ ਦੀ ਸਾਫ ਹੈ ਬਿਲਕੁਲ, ਭਾਵੇਂ 1 ਰੁਪਏ ਨਾਲ ਸੌਦਾ ਕਰਕੇ ਸਾਰੀ ਖਾਲੀ ਕਰ ਲੇਗਾ।
ਨਹੀਂ ਨਹੀਂ, ਇਹਦਾ ਕੀ ਰੇਟ ਆ?
ਇਹਦਾ ਰੇਟ ਸਰਦਾਰ ਜੀ 1,35,000।
ਦੁੱਧ ਕਿੰਨਾ ਥੱਲੇ?
ਇਹ ਥੱਲੇ ਦੁੱਧ ਦਾ 14 ਲੀਟਰ।
14 ਲੀਟਰ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 16 ਦਿਨ ਹੋ ਗਏ।
ਮਗਰ ਕੱਟਾ।
ਕੈਮਰੇ ਵਿੱਚੋਂ ਦੀ ਕੱਢਾਂਗੇ।
ਫਿਰ ਚਾਰ ਮੱਝਾਂ ਬਾਈਆਂ ਕੋਲੇ, ਚਾਰੇ ਟੌਪ ਦੀਆਂ, ਕੈਥਲ ਕੋਲੋਂ ਆਈਆਂ। ਕਰ ਲਿਓ ਬਾਈਆਂ ਨਾਲ ਸੰਪਰਕ। ਇਹ ਤਾਂ ਘਰੇ ਵੀ ਮਿਲ ਜਾਂਦੀਆਂ ਮੱਝਾਂ ਤੁਹਾਡੇ ਕੋਲ?
ਹਾਂਜੀ ਹਾਂਜੀ,
ਘਰੋਂ ਮਿਲ ਜਾਂਦੀਆਂ ਮੱਝਾਂ? ਰੱਖਦੇ ਆ ਵਧੀਆ ਚੰਗੀਆਂ ਮੱਝਾਂ ਦਾ ਸ਼ੌਂਕ ਆ ਨਾ।
ਵਧੀਆ।
ਉਧਰ ਤੁਹਾਡੇ ਹਰਿਆਣੇ ਹੀ ਆ ਗਏ ਫਿਰ ਸਾਰਾ।
ਹਾਂਜੀ ਹਾਂਜੀ,
ਕੈਥਲ ਦੀਆਂ ਮੱਝਾਂ ਚੰਗੀਆਂ ਫਿਰ ਉਧਰ ਹਨਾ।
ਦੁੱਧ ਵਾਲੇ ਡੰਗਰ ਨੇ ਜੀ ਸਾਡੇ।
ਹਾਂ,
ਸਾਡੇ ਇਹ ਜਿਹੜੇ ਪੰਜਾਬ ਦੇ ਆ ਨਾ, ਪੰਜਾਬ ਦੇ ਡੰਗਰ ਲੱਗੇ ਚਾਰ ਤੇ, ਸਾਡੇ ਜਾ ਕੇ ਇੱਧਰ ਦੁੱਧ ਨਹੀਂ ਦਿੰਦੇ ਪੰਜਾਬ ਦੇ ਡੰਗਰ ਨਾ।
ਤੁਸੀਂ ਚਾਰ ਨਹੀਂ ਪਾਉਂਦੇ ਹਨਾ।
ਸਾਡੇ ਉਧਰਲੇ ਦੁੱਧ ਇੱਥੇ ਅਚਾਰ ਤੇ ਆ ਕੇ ਸਮਾਂ ਵੱਧ ਜਾਂਦੇ ਨੇ।
ਹੂੰ,
ਠੀਕ ਹੈ, ਜਿਹੜੀ 14 ਕਿਲੋ ਵਾਲੀ ਹੈ ਨਾ, ਉਹ ਪੰਜਾਬ 'ਚ ਆਈ 16-17 ਲੀਟਰ ਕਰ ਦਿੰਦੇ।
ਕੋਈ ਪਾਣੀ ਦਾ ਫਰਕ ਪੈ ਜਾਂਦਾ ਕੁਛ।
ਹਾਂਜੀ
ਹੂੰ, ਇਹ ਗੱਲ ਲੱਖ ਰੁਪਏ ਦੇ ਤਾਏ ਦੀ। ਉਧਰ ਚਾਰ ਇੱਧਰਲੇ ਖਾਂਦੇ ਨਹੀਂ, ਇੱਧਰਲੇ ਆਪਣਾ ਚਾਰ ਤੇ ਚੱਲਦਾ ਸਾਰਾ ਕੰਮ।
ਹਾਂਜੀ, ਪੰਜਾਬ 'ਚ ਤਾਂ ਚਾਰ ਦੇ ਚੱਲਦਾ।
ਹਾਂ, ਤੁਸੀਂ ਪਾਲਦੇ ਫੀਡ ਤੇ ਹਨਾ।
ਹਾਂਜੀ,
ਸਾਡਾ ਤੂੜੀ ਬਾਹਲੀ ਪਾਉਂਦੇ ਆ ਭਰਾਵਾ।
ਸਾਡੇ ਤੂੜੀ ਪਰਾਲੀ ਜੋ ਵੀ ਹੁੰਦਾ ਸਾਰਾ
ਹੂੰ, ਲੈ ਕਰ ਲਿਓ ਸੰਪਰਕ ਤਾਏ ਨਾਲ।
ਖੋਲ ਕੇ ਤਾਂ।
ਮੈਂ ਸੱਜਣਾ ਨੂੰ ਮੱਝ ਦਿਖਾਉਣਾ, ਉੱਚੀ ਲੰਮੀ, ਕੱਦ ਕਾਠ ਬਹੁਤ ਆ ਮੱਝ ਦਾ। ਅੱਛਾ ਬਾਈ ਨੂੰ ਕਹਿਮਾ ਸੂਆ, ਸਿਰ ਤੇ ਫੂਲ ਆ ਥੋੜਾ ਜਿਹਾ। ਲੇਵੇ ਦੇ ਰੱਬ ਆ, ਲੇਵੇ ਦੀ ਚੰਗੀ ਆ। ਸ਼ੈਡ ਹੈਗੀ ਉਹ ਨਿੱਕੀ। ਮੋੜ ਲੈ ਬਾਈ। ਗ੍ਰੇਡਡ ਚ ਪੈਂਦੀ ਆ। ਦੁੱਧ ਵਾਲੀ, ਦੁੱਧ ਲਾ ਤੂੰ ਚੰਗਾ ਡੰਗਾ। ਕੱਦ ਕਾਠ ਬਹੁਤ ਆ ਮੱਝ ਦਾ, ਸਿੰਗਾਂ ਦੀ ਕੁੰਡੀ ਆ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਆ। ਕਹਿਮਾ ਸੂਆ।
ਚੈੱਕ ਕਰ ਲਓ। ਆਹ ਬੱਚਾ ਬਾਈ ਇਹਦਾ ਮੂਹਰਲਾ। ਸਿੰਘਾਂ ਸੁੰਗਾਂ ਦੇ ਐ ਜਮਾ ਨਹੀਂ। ਬਾਈ ਸਤਿ ਸ੍ਰੀ ਅਕਾਲ।
ਬੋਲਦੇ ਬੜਾ ਬੋਲਦਾ।
ਕੋਈ ਨਹੀਂ, ਕਿਹੜਾ ਪਿੰਡ ਆ ਬਾਈ?
ਨਰਮਾ ਪਤੀ।
ਲਹਿਰਾ ਮੁਹੱਬਤ। ਵਪਾਰ ਦਾ ਕੰਮ ਹੈ?
ਨਹੀਂ ਅਜੇ ਕਰੂਗਾ।
ਅੱਛਾ, ਕਿੰਨਾ ਸੂਆ ਬਾਈ ਇਹ?
ਦੂਜਾ।
ਦੂਜਾ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ ਨੂੰ?
ਹੁਣ 3 ਮਹੀਨੇ ਹੋ ਗਏ।
ਟੀਕਾ ਲਵਾਇਆ ਕਿ ਭਰਾਇਆ ਤਾਂ ਨੀ ਟੀਕਾ?
ਨਹੀਂ ਜੀ।
ਇਹਦਾ 85 ਹੈ।
ਟੀਕਾ ਭਰਾਇਆ ਨਹੀਂ ਹਜੇ, 3 ਮਹੀਨੇ ਹੋ ਗਏ ਸੂਈ ਨੂੰ। ਬੱਚਾ ਕੀ ਹੈ ਤਾਇਆ ਨਾਲ?
3 ਮਹੀਨੇ ਜੀ ਮੇਰੇ ਢੂਹੀ ਦੁਖਦੀ ਆ, ਟੀਕਾ ਬੋਲ ਪੀ ਸੀ ਤੇ ਪੜਾਇਆ ਗਿਆ।
ਅੱਛਾ, ਹਾਂ ਚੱਲ 100 ਹੁੰਦਾ ਆਪਣੇ ਘਰਾਂ ਦਾ ਸਿਸਟਮ ਹੈ ਨਾ।
ਹਾਂਜੀ, ਤੇ ਠੀਕ ਠੀਕ। ਹਾਂ ਵੀ ਘਰਾਂ ਚ ਵੀ ਉਹ ਨਹੀਂ ਹੁੰਦਾ, ਇਸੇ ਕਰਕੇ ਨਹੀਂ ਹੈਗੀ ਆਪਾਂ ਉਹ।
ਹਾਂ, ਮਗਰ ਬੱਚਾ ਕੀ ਹੈ?
ਕੱਟਾ ਜੀ।
ਮਗਰ ਕੱਟ। ਕਿੰਨਾ ਦੁੱਧ ਆਇਆ ਹੁਣ?
ਉਦੋਂ ਆਇਆ 13 ਲੀਟਰ।
ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ, ਨਰਮ ਵੀ ਬਹੁਤ ਆ ਝੋਟੀ। ਤੇ ਕੀ ਰੇਟ ਆ ਇਹਦਾ?
ਇੱਕ ਵੀਹ ਆ ਜੀ।
1,20,000। ਦੁੱਧ 13?
ਹਾਂ ਜੀ, 13 ਸੱਜਰਾ ਵਾਂਗੂ ਆ ਜੀ।
ਸਨੇ ਸੱਜਰ ਤੋਂ ਵੀ ਵੱਧ ਆ।
ਮੈਂ ਕਿਹਾ ਮੇਰੇ ਤਾਂ ਵੇਚਣੀ ਨਹੀਂ, ਮੈਂ ਕਿਹਾ ਤੇ ਮੈਂ ਕਿਹਾ ਮੇਰੇ ਢੂਹੀ ਕਰਕੇ ਆ ਤਾਂ ਮਜਬੂਰੀ ਆ, ਨਹੀਂ ਆਪਾਂ ਕੋਈ ਉਹ ਨਹੀਂ ਸੀ।
13 ਕਿਲੋ ਦੁੱਧ ਤਾਂ ਦਿੰਦੀ ਨਹੀਂ ਕੋਈ। ਹਾਂ, 8-9 ਜੀ ਰਹਿ ਜਾਂਦੀਆਂ ਤਾਂ ਇਹਦਾ।
ਇਹ ਪਸ਼ੂ ਕਿਤੋਂ ਜਾਣਾ, ਐਡਾ ਕੱਦ ਤੇਰਾ ਉਹ ਤੇ।
ਆ ਸੀਲ ਬਹੁਤ ਆ ਮੱਝ। ਨਹੀਂ, ਕੱਦ ਕਾਠ ਬਹੁਤ ਡਬਲ ਆ।
ਹਾਂ।
ਬਾਕੀ ਲੇਵੇ ਲੂਵੇ ਦੀ ਬਹੁਤ ਸੋਹਣੀ ਆ ਗਿਆ। ਮਗਰ ਬੱਚਾ ਕੱਟਾ। ਬਾਕੀ ਸੀਲ ਹੋਵੇ, ਦੁੱਧ ਅੱਧਾ ਕਿਲੋ ਘੱਟ ਦੇ, ਕੋਈ ਚੱਕਰ ਨਹੀਂ।
ਸੀਲ ਬਥੇਰੀ ਆ ਜੀ, ਕਿਤੋਂ ਮਰਜ਼ੀ ਚੋਲੇ। ਰੰਗ ਕੇ ਮਿਲਦੇ ਜੀ।
ਮੋਬਾਈਲ ਨੰਬਰ ਕਿੰਨਾ ਤਾਂ ਹੈ? ਮੋਬਾਈਲ ਨੰਬਰ ਕਿੰਨਾ?
94170 93598।
ਹਾਂਜੀ। 94598, ਪਿੰਡ ਲਹਿਰਾ ਮੁਹੱਬਤ ਹੈ ਨਾ। ਮੱਝ ਚੰਗੀ ਹੈ, ਬਾਈ ਨਾਲ ਕਰ ਲਿਓ ਸੰਪਰਕ, ਸੀਲ ਬਹੁਤ ਆ। ਬਾਕੀ ਅਸੀਂ ਤੁਹਾਨੂੰ ਬੂਰੀ ਦਿਖਾਉਣਾ ਟੌਪ ਦੀ। ਮਗਰ ਕੱਟਾ ਵੀ ਪੂਰਾ ਹੀ ਹੈ, ਰੋਸ਼ਾ ਜਿਹਾ। ਮੁੱਠੀ ਵਾਲਾ ਥਣ ਵਧੀਆ ਛੋਟਾ ਜਿਹਾ। ਕੱਦ ਨਹੀਂ ਬੜਾ ਕਹਿ ਸਕਦੇ, ਲੇਵੇ ਦੀ ਸਾਫ ਆ। ਮੋੜ ਲਿਆ ਪੁੱਤ ਓਏ। ਸਿੰਗਾਂ ਦੀ ਕੁੰਡੀ ਹੈ, ਸੀਲ ਬਹੁਤ ਆ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ, ਕਿਹੜਾ ਪਿੰਡ ਹੈ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਬਾਬੇ?
ਮੌੜ ਆਈ।
ਮੌੜ ਖੁਰਦ।
ਹਾਂ,
ਕਿੰਨਵਾਂ ਸੂਆ ਝੋਟੀ ਤੇਰੀ ਆਹ?
ਦੂਜਾ ਸੂਆ।
ਦੂਜਾ ਸੂਆ, ਮਗਰ ਕੱਟਾ ਹਨਾ। ਸਿੰਗਾਂ ਸੁੰਗਾਂ ਦੀ ਕੁੰਡੀ ਹੈ। ਬਾਕੀ ਸੀਲ ਬਹੁਤ ਆ, ਕਿਲੋ ਦੁੱਧ ਘੱਟ ਦੇ ਦੇ, ਸੀਲ ਹੋਵੇ ਜਾਨਵਰ। ਤੇ ਮੁੱਠੀ ਵਾਲਾ ਥਣ ਲੱਗਿਆ ਵਧੀਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਬਾ?
ਇਹਨੂੰ 12-13 ਦਿਨ ਹੋ ਗਏ।
12-13 ਦਿਨ। ਕਿੰਨਾ ਦੁੱਧ ਹੁਣ ਸਹੀ ਚੋਣ ਵਾਲਾ?
12 ਕਿਲੋ ਦੁੱਧ ਹੈ।
12 ਕਿਲੋ ਹੈਗਾ।
ਚੋਣ ਵਾਲਾ ਤਾਂ ਅਸੀਂ 9.5 ਕਿਲੋ ਦੁੱਧ ਚੋਂਦੇ ਹਾਂ।
ਹਾਂ, ਚਲ ਬੱਚਾ ਪੀ ਲੈਂਦਾ ਉਹ।
ਆ ਬੱਚਾ ਪੀ ਲੈ।
ਠੀਕ ਹੈ। 12 ਕਿਲੋ ਦੁੱਧ ਜਿਹੜਾ ਬਹੁਤ ਹੋ ਜਾਂਦਾ। 12 ਕਿਲੋ ਦੁੱਧ ਮੱਝ ਕੋਈ ਦਿੰਦੀ ਨਹੀਂ, ਟਾਵੀਆਂ ਮੱਝਾਂ ਹੀ ਦਿੰਦੀਆਂ। ਬਾਕੀ ਬੂਰੀ ਦਾ ਦੁੱਧ ਤਾਂ ਕਹਿੰਦੇ ਊਂ ਵੀ ਚੰਗਾ ਹੁੰਦਾ ਨਾ।
ਹਾਂ ਹਾਂ।
ਤੇ ਕੀ ਰੇਟ ਆ ਬਾਬਾ ਦਾ?
ਰੇਟ ਇੱਕ ਤੀਹ ਮੰਗਦੇ ਆ,
ਮਾਨ ਤਾਨ
ਇੱਕ 15 ਦੀ ਦੇ ਦਿਆਂਗੇ।
1,15,000 ਦੀ ਰੇਟ ਹੋ ਜਾਂਦਾ, ਕੋਈ ਚੱਕਰ ਨਹੀਂ ਨਾ, ਜਾਨਵਰ ਜਦੋਂ ਪਸੰਦ ਆ ਜੇ।
ਹਾਂ ਹਾਂ, ਉਹਦਾ ਇੱਕ ਤੀਹ ਹੈ ਜੀ।
ਮੱਝ ਸੀਲ ਬਹੁਤ ਆ ਭਰਾਵੋ।
ਕੁੱਬੇ ਆ।
ਜਿਹੜਾ ਮੰਡੀ ਜਾ ਕੇ ਜਾਨਵਰ ਖੜ ਗਿਆ, ਘਰੇ ਤਾਂ ਆਰਾਮ ਨਾਲ ਹੀ ਖੜ ਜੂਗਾ। ਨਾੜਾਂ ਨੂੜਾਂ ਲੇਵੇ ਤੇ ਪੂਰੀਆਂ ਟੌਪ ਦੀਆਂ।
ਗਾਲਾਂ ਕਰੀ ਜਾਂਦੀ ਮੌਜ ਨਾਲ, ਕੋਈ ਟੈਨਸ਼ਨ ਨਹੀਂ। ਆ ਗਿਆ ਬੱਚਾ, ਬੱਚਾ ਵੀ ਰੋਸ਼ ਆਇਆ ਮਗਰ, ਬਾਕੀ ਇਹ ਬੁਰੇ ਹੋ ਜੇ।
ਇਹਨੂੰ ਬਾਜ਼ਾਰ ਵੀ ਨਹੀਂ ਲਾਇਆ ਬੜਾ ਵੱਡਾ।
ਤੇ ਮੋਬਾਈਲ ਨੰਬਰ ਕਿੰਨਾ ਬਾਬਾ? ਹਾਂ, ਮੋਬਾਈਲ
ਆ ਦੱਸੀ ਮੋਬਾਈਲ ਬਾਜ਼ਾਰ ਵਾਲਾ ਵੱਡਾ ਨਹੀਂ ਲਾਇਆ ਇਹਨੂੰ।
ਹੈ
99 15 15 50 48।
99 15 15 50 39, ਮੌੜ ਖੁਰਦ ਹਨਾ।
50 48।
ਇੱਕ ਤੀਹ ਮੰਗਿਆ ਪੂਰਾ।
ਇਹ ਬਾਈ ਦਾ ਨੰਬਰ ਹੈ। ਮੱਝ ਬਾਈ ਦੇ ਟੌਪ ਕਲਾਸ ਹੈ, ਕਰ ਲਿਓ ਸੰਪਰਕ। ਲੈ ਸੱਜਣ, ਇੱਕ ਗਾਂ ਦਿਖਾਉਣਾ ਟੌਪ ਕਲਾਸ, ਪਿੱਠ ਪੁੜੇ ਦੀ ਬੜੀ ਚੰਗੀ ਹੈ ਗਾਂ। ਇਹ ਬੇਲੂ ਵੇਲ ਨਾਲ ਕੰਡੇ ਕੱਢ, ਪੱਧਰੀ ਹੈ ਜਮਾ ਤਾਂ ਐਨ ਜਮਾ। ਆਹ ਪਿੱਠ ਪੁੜਾ ਨਹੀਂ ਮਿਲਦਾ ਕਦੇ ਵੀ, ਇਹ ਤਾਂ ਬਰਾਬਰ ਆ ਸਾਰੀ ਜਮਾ। ਲੇਵੇ ਲੂਵੇ ਵਾਲੇ ਕੰਡੇ ਕੱਢੀ ਫਿਰਦੀ ਹੈ। ਗਾੜੀ ਚੈੱਕ ਕਰ ਲਿਓ ਇੱਥੋਂ, ਕੀ ਗੱਲਬਾਤ ਆ। ਬੱਚਾ ਦੇ ਕਿੰਨਾ ਸੋਹਣਾ ਦਿੱਤਾ। ਬਾਕੀ ਆਹ ਪਿੱਠ ਪੁੜਾ ਨਹੀਂ ਮਿਲਦਾ ਕਦੇ ਵੀ। ਉੱਧਰ ਹੋ ਗਿਆ ਤੂੰ ਤਾਂ ਪੱਧਰਾ ਬਾਈ ਜਮਾ ਹਨਾ। ਪਿੱਠ ਪੁੜੇ ਦੀ ਬਹੁਤ ਟੌਪ ਕਲਾਸ ਹੈ।
ਹਾਂ, ਬੜੇ ਸਾਰਾ।
ਕਿੰਨਾ ਸੂਆ ਬਾਈ ਇਹ?
ਇਹ ਤੀਜੇ ਸੂਏ ਸੂਏ।
ਦੂਜੇ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 21 ਦਿਨ ਹੋ ਗਏ।
ਕਿੰਨਾ ਦੁੱਧ ਆ ਬਾਈ ਸਹੀ ਹੁਣ ਚੋਣ ਵਾਲਾ?
24 ਕਿਲੋ।
24। ਪਿੰਡ ਜਿਉਂਦ ਹਨਾ। ਮੋਬਾਈਲ ਨੰਬਰ ਕਿੰਨਾ ਬਾਈ?
98724 40154।
98724 40154। ਨਾਂ ਕੀ ਹੈ ਬਾਈ?
ਰੇਸ਼ਮ ਸਿੰਘ।
ਰੇਸ਼ਮ ਸਿੰਘ ਕੋਲ ਗਾਂ ਬਾਈ, ਟੌਪ ਕਲਾਸ ਜਮਾ। ਬਾਕੀ ਬੱਚੇ ਬੁੱਚੇ ਬਹੁਤ ਟੌਪ ਦੇ, ਇਹ ਜਿਹਾ ਪਿੱਠ ਪੁੜਾ ਨਹੀਂ ਮਿਲਦਾ ਕਦੇ ਵੀ ਗਾਂ ਦਾ। ਬਾਕੀ ਥੋੜੀ ਮਿਕਸ ਆ ਗਈ, ਅਗਾੜੀ ਬਹੁਤ ਆ ਗਾਂ ਦੀ, ਦੁੱਧ ਵੀ ਇਹਦਾ ਸੰਘਣਾ ਹੋਊ। ਚਿੱਟਾ ਕਰ ਲਿਓ ਬਾਈ ਨਾਲ ਸੰਪਰਕ। ਰੇਟ ਕਿੰਨਾ ਬਾਈ ਇਹਦਾ? ਰੇਟ 95,000 ਮਾਨਤਾਨ। ਬਾਕੀ ਜਦੋਂ ਜਾਨਵਰ ਪਸੰਦ ਆ ਜਾਣਾ, ਮਾਨਤਾਨ ਤਾਂ ਹੋ ਜਾਂਦਾ ਹੁੰਦਾ। ਸੌਦਾ ਹੋਣ 'ਚ ਟਾਈਮ ਨਹੀਂ ਲੱਗਦਾ, ਬਾਕੀ ਹਨੇਰੀ ਬਹੁਤ ਚੱਲਦੀ ਹੈ ਇਹਦੇ 'ਚ। ਕਰ ਲਿਓ ਬਾਈ ਨਾਲ ਸੰਪਰਕ। ਸੀਲ ਵੀ ਬਹੁਤ ਆ ਗਾਂ, ਬਾਕੀ ਦੁੱਧ ਕਿਲੋ ਘੱਟ ਦੇ ਦੇ, ਜਾਨਵਰ ਸੀਲ ਹੋਵੇ, ਉਹ ਚੱਕਰ ਨਹੀਂ। ਮਗਰ ਹੈਗਾ ਬੱਚਾ, ਬਾਡੀ ਸ਼ਾਡੀ ਬਹੁਤ ਹੈ। ਹਾਥੀ ਤਾਂ ਮਸਾਂ ਹੀ ਫਿੱਟ ਹੋਵੇ ਬਾਈ ਯਾਰ ਹਨਾ, ਇਹ ਲੰਬਾਈ ਬਹੁਤ ਆ ਗਈ। ਕਰ ਲਿਓ ਸੰਪਰਕ ਬਾਈ ਨਾਲ। ਲੈ ਸੱਜਣੋ, ਹੋਰ ਦਿਖਾਉਣਾ ਟੌਪ ਦੀ ਮੱਝ, ਕੱਦ ਤਾਂ ਦਰਮਿਆਨਾ ਹੈ। ਗੱਲ ਕਰ ਥੱਲੋਂ ਸਾਫ਼ ਬਹੁਤ ਆ, ਮੁੱਠੀ ਵਾਲਾ ਥਣ ਲੱਗਿਆ, ਅਗਾੜੀ ਬਹੁਤ ਆ। ਕੱਦ ਨਹੀਂ ਬੜਾ ਗਿਆ, ਪਿੱਠ ਪੁੜੇ ਦੀ ਬੜੀ ਸ਼ਾਨਦਾਰ ਚੀਜ਼ ਹੈ।
ਅਗਾੜੀ ਬਹੁਤ ਆ ਝੋਟੀ ਦੀ, ਪਤਲੀ ਚਮੜੀ ਆ, ਤੋਰ ਤੂਰ ਬਹੁਤ ਟੌਪ ਦੀ ਹੈ, ਸਿੰਗਾਂ ਦੀ ਗੁੰਡੀ ਹੈ। ਬਾਈ ਕਹਿਮਾ ਸੂਆ ਸੂਣਾ ਮੱਝ ਨੇ ਕਿੰਨੇ ਦਿਨ ਰਹਿ ਗਏ ਦੇ?
ਦੂਜਾ ਜੀ। ਇਹ ਤਾਂ ਮੈਨੂੰ ਲੱਗਦਾ ਬਸ 2 ਦਿਨ ਮਸਾਂ ਲਊ, 2 ਜਾਂ
ਪਤਲੀ ਚਮੜੀ ਪਿਓਰ।
2-3 ਦਿਨ ਬਾਅਦ।
ਕਿੰਨਾ ਦੁੱਧ ਦੱਸਿਆ ਬਾਈ ਇਹਦਾ?
ਪਹਿਲੇ ਸੂਏ ਬਾਈ 16 ਕਿਲੋ ਦੁੱਧ ਕੱਢਿਆ ਜੀ।
ਬਰੀਡ ਚੰਗੀ ਹੈ ਸੱਜਣੋ, ਥਣ ਥੁਣ ਵੀ ਐਂ ਲੱਗਿਆ ਮੁੱਠੀ ਵਾਲਾ, ਅਗਾੜੀ ਬਹੁਤ ਹੈ।
ਹੁਣ ਇਹ ਨਹੀਂ ਪਤਾ 16 ਦੇਵੇ, ਇਹ ਨਹੀਂ ਪਤਾ ਕੋਈ 18 ਦੇ, 20 ਦੇ।
ਹਾਂ, ਬਾਕੀ ਵਾਲੇ ਸੇਵਾ ਤੇ ਨਿਰਭਰ ਆਇਆ ਬਾਈ ਹਨਾ।
ਹਾਂ,
ਖੈਰ ਸੁੱਖ ਨਾਲ ਸੂਪੇ ਕਰਮ ਵਾਲੀ। ਤੇ ਕੀ ਰੇਟ ਰੱਖਿਆ ਬਾਈ ਇਹਦਾ?
ਰੇਟ 160।
ਇੱਕ ਸੌ। ਕਿਹੜਾ ਪਿੰਡ ਆ ਬਾਈ ਆਪਣਾ?
ਸੰਦੋਹਾ ਜੀ।
ਸਦੇਕਪੁਰਾ ਸੰਦੋਹਾ ਹੈ।
ਹਾਂ, 94 ਸੀ 42 ਜੀ 65 3 62।
ਮੋਬਾਈਲ ਨੰਬਰ ਕਿੰਨਾ ਬਾਈ? ਇਹ ਨਾਂ ਕੀ ਹੈ ਬਾਈ ਆਪਣਾ?
ਆਪਣਾ ਨਾਮ ਗੁਰਸੇਵਕ ਸਿੰਘ ਆ ਜੀ।
ਗੁਰਸੇਵਕ ਸਿੰਘ, ਪਿੰਡ ਸੰਦੋਹਾ, ਜ਼ਿਲ੍ਹਾ ਬਠਿੰਡਾ ਹਨਾ ਬਾਈ।
ਹਾਂਜੀ।
ਇਹ ਕਾਹ ਲੈ ਕੇ ਆਏ ਬਾਈ?
ਇੱਕ ਆਹ ਲੈ ਕੇ।
ਇਹਦੇ ਕਿੰਨੇ ਦਿਨ ਰਹਿੰਦੇ ਆ ਬਾਈ?
ਇਹ ਬਸ 5-4 ਦਿਨ ਲੈ ਜੂਗੀ, ਬਾਹਲਾ ਦਿਨ ਐ ਵੀ ਨਹੀਂ ਲੈਂਦੀ। ਇਹਨੇ ਤੁਰਤ ਜੇ ਬਣਨਾ ਗਾ। ਇਹ ਹੈਗੀ ਆ ਚੌਥੇ ਸੂਏ।
ਇਹ ਮੀਣੀ ਆ ਗਈ ਹੈ ਨਾ ਬਾਈ ਆ,
ਹਾਂ,
ਬਾਡੀ ਬੂਡੀ ਦੀ ਬੜੀ ਵੱਡੀ ਹੈ। ਇਹਦਾ ਕੀ ਰੇਟ ਆ ਬਾਈ?
ਇਹਦਾ 140 ਹੈ ਬਈ।
ਇਹਨਾਂ ਕਿੰਨਾ ਕੁ ਦਿੱਤਾ ਬਾਈ ਦੁੱਧ ਪਿਛਲੇ ਸੂਏ?
ਇਹ 18 ਕਿਲੋ।
18 ਕਿਲੋ। ਇਹਦਾ ਕੀ ਰੇਟ ਆ ਬਾਈ?
ਇਹਦਾ 140 ਬਈ।
140। ਚੌਥਾ ਸੂਆ ਸੂਣਾ ਹਨਾ।
ਹਾਂ, ਚੌਥਾ ਜਾਂ ਪੰਜਵਾਂ ਲਾਲਾ ਲਿਆਂਦੀ ਆ।
ਹਾਂ ਚੱਲ ਕਿਵੇਂ ਲਾ ਲਾ ਯਾਰ ਹਨਾ, ਅਗਲਾ ਸਮਝਣ ਵਾਲੀ ਲਾਗਾ।
ਮੈਂ ਦੁੱਧ ਨੂੰ ਚੰਗੀ ਆ,
ਮੱਝਾਂ ਬਾਕੀ ਸੀਲ ਹੈ, ਦੁੱਧ ਕਿਲੋ ਘੱਟ ਦੇ ਕੋਈ ਚੱਕਰ ਨਹੀਂ ਹੁੰਦਾ। ਕਰ ਲਿਓ ਬਾਈ ਨਾਲ ਸੰਪਰਕ। ਆ ਮੱਝ ਦਾ ਬਾਈ ਦੇ ਕੋਕਾ ਪੀਸ ਹੀ ਹੈ, ਜਮਾਂ ਹੀ ਬੜੀ ਪਤਲੀ ਚਮੜੀ ਤੇ ਆ ਗਈ।
ਠੰਡੀ ਸੀ ਲਾ ਬਹੁਤ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀ।
ਇਹਦਾ ਤਾਂ ਹੀ ਪਤਾ ਲੱਗੀ ਜਾਂਦਾ ਬਾਈ ਯਾਰ।
ਥਣ ਥੁਣ ਦੇ ਬਹੁਤ ਚੰਗਾ ਲੱਗਿਆ।
ਕੱਲਾ ਕੱਲਾ ਥਾਣਾ। ਬਾਕੀ ਦੋ ਤਿੰਨ ਦਿਨਾਂ ਜੀ ਲੇਵਾ ਬਹੁਤ ਬਣਾ ਜੂ ਹਜੇ ਤਾਂ ਨਾ, ਅਗਾੜੀ ਬਹੁਤ ਕੱਢੂ ਇਹ।
ਹਾਂ ਹਾਂ।
ਆਹ ਦੁੱਧ ਦੀ ਮੱਝ ਅਗਾੜੀ ਵਾਲੀ ਕੱਢਦੀ ਐ। ਕਰ ਲਿਓ ਸੰਪਰਕ ਬਾਈ ਨਾਲ। ਇਹ ਸੱਜਣੋਂ ਤੁਹਾਨੂੰ ਦਿਖਾਤੀ ਮੰਡੀ। ਅੱਜ ਗਾਹ ਘੱਟ ਆ ਤੇ ਮਾਲ ਵੀ ਘੱਟ ਆ। ਮਾਲ ਹੁਣ ਸ਼ਾਰਟ ਪੈਂਦੀ ਜਾਂਦੀ ਆ, ਇਹਦਾ ਕਰਕੇ ਉਹਦਾ ਕਰਕੇ ਫਰਕ ਪੈ ਰਿਹਾ। ਹਾੜੀ ਆ ਗਈ, ਅਗਲੀ ਮੰਡੀ ਤੋਂ ਅਗਲੀ ਮੰਡੀ ਦਾ ਵਿੱਚ ਹੀ ਰਲ ਜੂ ਜਾਵਾਂ। ਇੱਕ ਮੰਡੀ ਹੋਰ ਲੱਗ ਜੂ ਮੈਨੂੰ ਲੱਗਦਾ ਹਾੜੀ ਤੋਂ ਪਹਿਲਾਂ, ਤੇ ਦੂਜੀ ਦਾ ਵਿੱਚ ਹੀ ਰਲ ਜੂ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ। 62843029 ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਕਰ ਲਿਓ ਸੰਪਰਕ। ਸਰਦੂਲਗੜ੍ਹ, ਸੰਧੂ ਸਰਦੂਲਗੜ੍ਹ। ਇੱਕ ਆਪਾਂ ਮੂਹਰੀ ਲੈਂਦੇ ਹਾਂ ਕੱਟੇ ਵਾਸਤੇ, ਕੱਟਾ ਤੋੜਦਾ ਬੜੀਆਂ ਮੂਹਰੀਆਂ। ਪੁੱਛਦਾ ਬਾਈ ਨੂੰ ਕਿੰਨੇ ਦੀ ਹੈ। ਤੇ ਦਿਖਾਤੀ ਤੁਹਾਨੂੰ ਮੰਡੀ ਸੱਜਣੋ, ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਤਦ ਤੱਕ ਲਈ ਧੰਨਵਾਦ। ਆ ਦੇਖੋ ਇਹ ਜਿਹੀਆਂ ਮੱਝਾਂ ਟੌਪ ਕਲਾਸ। ਤਾਂ ਸੱਜਣੋ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ, ਕਿਉਂਕਿ ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ।
ਤੇ ਮਿਲਾਂਗੇ ਅਗਲੀ ਵੀਡੀਓ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਲੈ ਸੱਜਣੋ, ਇੱਕ ਲੈ ਲਈ ਆਪਾਂ ਮੂਰੀ, ਆਹ ਚਾਰ ਲੜੀ ਜੀ ਹੈ, ਕੱਟਾ ਤੋੜ ਦਿੰਦਾ ਰੋਜ਼। 100 ਰੁਪਏ ਦੀ, 100 ਰੁਪਏ ਦਿੱਤੇ ਨੇ, ਚਾਰ ਲੜ ਜੇ ਆ। ਲੈ ਸੱਜਣੋ, ਹੁਣ ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਪਰਮਾਤਮਾ ਮਿਹਰ ਕਰੇ, ਮਿਲਾਂਗੇ ਦੁਬਾਰੇ। ਤੇ ਆਸ ਕਰਦੇ ਸਾਰਾ ਹੀ ਜਾਨਵਰ ਤੇ ਘਰ ਪਰਿਵਾਰ ਠੀਕ ਹੀ ਹੋਣਗੇ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।